ਉਸ ਸਮੇਂ ਗਰੀਬ ਪਰਿਵਾਰ ਦੀ ਅੱਖਾਂ ਵਿੱਚ ਹੰਝੂ ਆ ਗਏ, ਜਦੋਂ ਸਰਬ ਸਿੱਖ ਸਮਾਜ ਰਾਜਸਥਾਨ ਦੇ ਅਧਿਅਕਸ਼ ਇੰਦਰਜੀਤ ਸਿੰਘ ਬਰਾੜ ਵੱਲੋਂ ਹਰਪ੍ਰੀਤ ਕੌਰ ਦੇ ਵਿਆਹ ਤੇ ਆਰਥਿਕ ਤੌਰ ਤੇ ਮਦਦ ਕੀਤੀ ਗਈ। ਤੁਹਾਨੂੰ ਦੱਸ ਦਈਏ, ਹਰਪ੍ਰੀਤ ਕੌਰ ਦੇ ਪਿਤਾ ਇਸ ਦੁਨੀਆ ਵਿੱਚ ਨਹੀਂ ਹਨ ਅਤੇ ਦਾਦਾ ਜੀ ਦੀ ਅੱਖਾਂ ਨਹੀਂ ਹਨ ਅਤੇ ਮਾਤਾ ਜੀ ਨੂੰ ਵੀ ਬਹੁਤ ਘੱਟ ਦਿਖਦਾ ਹੈ। ਇਹ ਪਰਿਵਾਰ ਆਪਣੀ ਕੁੜੀ ਦਾ ਵਿਆਹ ਕਰਾਉਣ 'ਚ ਅਸਮਰਥ ਸੀ ਅਤੇ ਪਰਿਵਾਰ ਕੋਲ ਆਮਦਨ ਦਾ ਵੀ ਕੋਈ ਸਾਧਨ ਨਹੀਂ ਸੀ। ਜਿਵੇਂ ਹੀ ਇੰਦਰਜੀਤ ਸਿੰਘ ਬਰਾੜ ਨੂੰ ਇਸ ਪਰਿਵਾਰ ਬਾਰੇ ਪਤਾ ਚੱਲਾ, ਤਾਂ ਉਹਨਾਂ ਨੇ ਇਹਨਾਂ ਦੀ ਮਦਦ ਕਰਨ ਦਾ ਮਨ ਬਣਾ ਲਿਆ ਅਤੇ ਕੁੜੀ ਦੇ ਵਿਆਹ ਵਾਸਤੇ ਉਹਨਾਂ ਨੂੰ ਆਰਥਿਕ ਤੌਰ ਤੇ ਮਦਦ ਕੀਤੀ ਗਈ। ਅੱਜ ਸਮਾਜ ਨੂੰ ਇਸੇ ਤਰ੍ਹਾਂ ਦੇ ਸਮਾਜ ਸੇਵਕਾਂ ਦੀ ਲੋੜ ਹੈ, ਜਿਹੜਾ ਲੋੜਵੰਦਾਂ ਦੀ ਮਦਦ ਕਰ ਸਕੇ। ਆਓ ਅਸੀਂ ਵੀ ਪ੍ਰਣ ਲਈਏ ਕਿ ਇੰਦਰਜੀਤ ਸਿੰਘ ਬਰਾੜ ਵਾਂਗੂ ਦੀਨ ਦੁਖੀਆਂ ਦੀ ਸੇਵਾ ਕਰੀਏ, ਆਪਣੀ ਨੇਕ ਕਮਾਈ ਵਿੱਚੋਂ ਇਹਨਾਂ ਲੋੜਵੰਦਾਂ ਦੀ ਸੇਵਾ ਵਿੱਚ ਆਪਣਾ ਯੋਗਦਾਨ ਪਾਈਏ।
ਸਕੂਲ ਚ ਲਵਾਉਣਾ ਹੋਵੇ, ਮੈਨੂੰ ਦੱਸ ਦਿਆ ਕਰੋ।
ਠੀਕ ਹੈ ਜੀ।
ਪੰਜਾਬ ਜਿੰਨੇ ਆਪਣੇ ਸ਼੍ਰੋਮਣੀ ਕਮੇਟੀ ਦੇ ਵੱਡੇ ਸਕੂਲ ਕਾਲਜ ਹੈ, ਵੀ ਸਭ ਤੋਂ ਧਿਆਨ ਆਪਾਂ, ਮੈਂ ਕਹਿੰਦਾ ਵੀ ਹਰੇਕ ਆਪਣੇ ਘਰ 'ਚ ਇੱਕ ਬੱਚਾ ਤਾਂ ਪੜ੍ਹਨਾ ਚਾਹੀਦਾ ਹੈ।
ਹਾਂਜੀ ਹਾਂਜੀ। ਜ਼ਰੂਰੀ ਹੈ ਜੀ।
ਹੈ ਪੜ੍ਹਾਈ ਤੇ ਇੱਕ ਬੱਚਾ ਪੜ੍ਹ ਕੇ ਨੌਕਰੀ ਲੱਗ ਗਿਆ ਨਾ, ਤੇ ਤੁਹਾਡੇ ਸਾਰੇ ਦੋ ਪਰਿਵਾਰਾਂ ਨੂੰ ਚੱਕ ਦੂਗਾ।
ਜ਼ਰੂਰੀ ਹੈ।
ਇਸ ਕਰਕੇ ਤੁਸੀਂ ਇੱਧਰ ਧਿਆਨ ਜ਼ਰੂਰ ਦਿਓ।